ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਦੇ ਉੱਤੇ, ਨਾਲ Instagram page ਤੇ Facebook ਤੇ। ਜੀ ਆਇਆਂ ਨੂੰ, ਸਵਾਗਤ ਬਹੁਤ ਸਾਰਾ ਤੁਹਾਡਾ ਸਾਰਿਆਂ ਦਾ ਜੀ। ਕੱਲ ਇੱਕ ਵੀਡੀਓ ਪੋਸਟ ਕੀਤੀ ਸੀ ਅਸੀਂ YouTube ਦੇ ਉੱਤੇ, Instagram ਤੇ, ਨਾਲ Facebook ਦੇ ਉੱਤੇ, ਤੇ ਬਹੁਤ ਸਾਰਾ ਤੁਸੀਂ ਪਿਆਰ ਦਿੱਤਾ ਸੀ ਉਹ ਵੀਡੀਓ ਨੂੰ, ਜਿਹਦੇ ਵਿੱਚ ਕਾਟਨ ਦੇ ਸੂਟ ਆਏ ਸੀ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਤੇ ਬੜੇ ਪਿਆਰੇ ਜਿਹੇ ਤੇ ਸਸਤੇ ਜਿਹੇ ਰੇਟ ਦੇ ਨਾਲ। ਅੱਜ ਦੀ ਵੀਡੀਓ 'ਚ ਆ ਚੈੱਕ ਕਰ ਲਿਓ, ਸਾਰਾ ਹੀ ਸਟਾਕ ਜਿਹੜਾ ਜੇ ਕਾਟਨ ਦੇ ਵਿੱਚ ਦੁਬਾਰੇ ਆ ਗਿਆ ਆਪਣੇ ਕੋਲ, ਤੇ ਇਹਦੇ ਵਿੱਚ ਰੇਂਜ ਥੋੜੀ ਐਤਕੀ ਪਲੱਸ ਆਈ ਆ, ਤੇ ਇਹਦੇ ਵਿੱਚ ਤੁਹਾਨੂੰ ਮਿਲਣੇ ਆ ਪ੍ਰਿੰਟ ਸੂਟ ਬ੍ਰਾਂਡ ਦੇ। ਇਸ ਤੋਂ ਬਾਅਦ ਇਹਦੇ ਵਿੱਚ ਮਿਲਣੇ ਤੁਹਾਨੂੰ ਕਢਾਈਆਂ ਵਾਲੇ ਸੂਟ ਟੌਪ ਦੀ ਕੁਆਲਿਟੀ ਦੇ ਨਾਲ, ਤੇ ਬਹੁਤ ਸੋਹਣੇ ਸੋਹਣੇ ਵੱਖਰੇ ਵੱਖਰੇ ਕਨਸੈਪਟ ਸਾਰੇ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲਣੇ ਆ। ਮਿਲਣਗੇ ਸਾਰੇ ਸੂਟ ਕਾਟਨ ਦੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣ ਵਾਲੇ, ਤੇ ਸ਼ਿਪਿੰਗ ਰਹਿਣ ਵਾਲੀ ਆ ਫ੍ਰੀ। ਰੇਟ ਵੀਡੀਓ 'ਚ ਦੱਸਦਾ, ਚੈੱਕ ਜ਼ਰੂਰ ਕਰਿਓ। ਬਹੁਤ ਪਿਆਰਾ ਸਟਾਕ ਆ ਤੇ ਤੁਸੀਂ ਪਹਿਲਾਂ ਬਹੁਤ ਸਾਰਾ ਪਿਆਰ ਦਿੱਤਾ ਕਾਟਨ ਦੇ ਸੂਟਾਂ ਨੂੰ। ਇਹ ਵੀ ਕਾਟਨ ਦੇ ਉੱਤੇ ਆ ਗਈ ਹੈ ਵੀਡੀਓ, ਤੇ ਜਲਦੀ ਜਲਦੀ ਕਰ ਲਿਓ ਬੁੱਕ। ਫਿਰ ਆਪਾਂ ਤੁਹਾਨੂੰ ਹੋਰ ਸੂਟ ਜਿਹੜੇ ਆ ਉਹ ਕਢਾਈਆਂ ਵਾਲੇ ਦੇਵਾਂਗੇ, ਉਹ ਕਿਹੜੇ ਨੇ ਆ ਪਿੱਛੇ ਤੁਸੀਂ ਵੇਖ ਲਿਓ। ਸਾਰਾ ਸਟਾਕ ਜਿਹੜਾ ਆ, ਇਹ ਸਾਰੇ ਐਮਬ੍ਰੋਇਡਰੀ ਵਰਕ ਸੂਟ ਰੈਡੀ ਹੋ ਕੇ ਆ ਗਏ ਆ। ਇਹਨਾਂ ਤੋਂ ਬਾਅਦ ਇਹਨਾਂ ਦੀਆਂ ਵੀਡੀਓ ਜਿਹੜੀਆਂ ਛੇਤੀ ਆਪਾਂ ਅਪਲੋਡ ਕਰਾਂਗੇ। ਫਿਲਹਾਲ ਇਹ ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਸੋਹਣੇ ਦੁਪੱਟੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨਰ ਨਾਲ ਤਿਆਰ ਹੋਏ ਇਹਨਾਂ ਦੇ। ਉਹ ਸ਼ਾਨਦਾਰ ਸੂਟ ਆ ਗਿਆ ਜੇ, ਪਹਿਲਾ ਹੀ ਸੂਟ ਪਿਓਰ ਕਾਟਨ ਦਾ, ਜਿਹਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲਣਾ ਬਹੁਤ ਸੋਹਣਾ, ਤੇ ਇਹ ਡਿਜੀਟਲ ਪ੍ਰਿੰਟ ਦੇ ਵਿੱਚ ਬੜੀ ਪਿਆਰੀ ਜੀ ਸੌਫਟ ਜੀ ਕੁਆਲਿਟੀ ਦੇ ਨਾਲ, ਤੇ ਇਹਦਾ ਹੈਗਾ ਜੇ ਤਮੰਨਾ ਬ੍ਰਾਂਡ ਦਾ ਸੂਟ ਜੇ, ਕੋਈ ਲੋਕਲ ਸੂਟ ਨਹੀਂ। ਅੱਜ ਵਾਲੀ ਵੀਡੀਓ 'ਚ ਮਿਲਣੇ ਤੁਹਾਨੂੰ ਸਾਰੇ ਹੀ ਸੂਟ ਟੌਪ ਕਲਾਸ ਦੇ ਸਟੈਂਡਰਡ ਦੇ ਮਿਲਣੇ, ਜਿਹਦੇ ਵਿੱਚ ਨੈਕ ਦੇ ਉੱਤੇ ਐਮਬ੍ਰੋਇਡਰੀ ਜੇ ਬਹੁਤ ਸੋਹਣੀ, ਤੇ ਸੂਟ ਦੀ ਕੁਆਲਿਟੀ ਜਿਹੜੀ ਜੇ ਪਿਓਰ ਕਾਟਨ ਦੀ, ਬਾਟਮ ਆਉਣੀ ਜੇ ਪਲੇਨ ਇਹਦੇ ਨਾਲ। ਰੇਟ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ ਜੇ ਫ੍ਰੀ ਸ਼ਿਪਿੰਗ ਦੇ ਨਾਲ। ਤੇ ਅੱਗੇ ਵੀਡੀਓ ਤੇ ਜੁੜੇ ਰਹੋ, ਆ ਸਾਰੇ ਸੂਟ ਤੁਹਾਨੂੰ ਮੈਂ ਇਸੇ ਵੀਡੀਓ 'ਚ ਦੇਣੇ ਆ। ਚੈੱਕ ਕਰਿਓ, ਬਹੁਤ ਸੋਹਣੇ ਸੋਹਣੇ ਨੇ। ਰੇਟ ਤੁਸੀਂ ਵੀਡੀਓ ਦੇ ਐਂਡ ਤੱਕ ਚੈੱਕ ਕਰਿਓ, ਬਹੁਤ ਪਿਆਰੇ ਰੇਟਾਂ ਦੇ ਨਾਲ ਆਉਣੇ ਆ। ਤੇ ਇਹ ਸੂਟ ਹੀ ਆਪਣੇ ਕੋਲ ਤਮੰਨਾ ਬ੍ਰਾਂਡ ਦੇ ਵਿੱਚ, ਤੇ ਹੁਣ ਆਹ ਸੂਟ ਚੈੱਕ ਕਰਿਓ, ਇਹ ਆ ਗਿਆ ਆਪਣੇ ਕੋਲ ਕੇਡੀ ਦੇ ਵਿੱਚ। ਕਾਟਨ ਦੇ ਸੂਟ ਨੇ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ, ਜਿਨ੍ਹਾਂ ਦੇ ਵਿੱਚ ਬਹੁਤ ਸੋਹਣੇ ਦੁਪੱਟੇ ਆਉਣੇ ਆ, ਡਿਜ਼ਾਈਨਰ ਬਣੇ ਦੁਪੱਟੇ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਦੁਪੱਟੇ ਆ। ਸੂਟ ਬਹੁਤ ਸੋਹਣਾ ਆ, ਨਾਲ ਇਹਦੇ ਬਾਟਮ ਪਲੇਨ ਆਉਣੀ ਆ, ਤੇ ਬਹੁਤ ਜ਼ਿਆਦਾ ਸੋਹਣਾ ਕਾਟਨ ਦੇ ਉੱਤੇ ਸੂਟ ਜੇ। ਰੇਟ ਇਹਦਾ ਵੀ ਸੱਤ ਸੌ ਪੰਤਾਲੀ ਰੁਪਏ। ਤੇ ਆ ਵੀ ਸੇਮ ਸੂਟ ਆ ਗਿਆ ਕੇਡੀ ਦੇ ਉੱਤੇ, ਇਹ ਵੀ ਚੈੱਕ ਕਰ ਲਿਓ। ਇਹਦਾ ਫੈਬਰਿਕ ਰਹਿਣਾ ਜੇ ਰਿਓਨ ਕਾਟਨ ਦਾ, ਨਾਲ ਦੁਪੱਟਾ ਆਉਣਾ ਜੇ ਸੇਮ ਇਹਦਾ ਬਣਿਆ ਡਿਜ਼ਾਈਨਰ। ਰੇਟ ਆ ਜਾਣਾ ਜੇ ਬਹੁਤ ਜ਼ਿਆਦਾ ਸੋਹਣਾ, ਰੀਜ਼ਨੇਬਲ, ਤੇ ਬਾਟਮ ਆਣੀ ਜੇ ਪਲੇਨ। ਚੈੱਕ ਕਰ ਲਿਓ ਪ੍ਰਿੰਟ ਸੂਟ, ਰੇਟ ਸਿਰਫ ਇਹਦਾ ਸੱਤ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਆ ਵੀ ਆ ਗਏ ਜੇ, ਚੈੱਕ ਕਰ ਲਿਓ, ਬਹੁਤ ਸੋਹਣੇ, ਬਹੁਤ ਜ਼ਿਆਦਾ ਸ਼ਾਨਦਾਰ ਸੂਟ, ਜਿਹਦੇ ਵਿੱਚ ਬਹੁਤ ਸੋਹਣੀ ਮਿਲਣੀ ਆ ਤੁਹਾਨੂੰ, ਬਹੁਤ ਜ਼ਿਆਦਾ ਸੋਹਣੀ ਐਮਬ੍ਰੋਇਡਰੀ ਹੋਈ, ਨਾਲ ਪ੍ਰਿੰਟ ਬਹੁਤ ਸੋਹਣਾ ਸੂਟ ਦੇ ਵਿੱਚ, ਤੇ ਆਰੀ ਵਰਕ ਵਾਲੇ ਸੂਟ ਨੇ ਬਹੁਤ ਸੋਹਣੇ, ਪਲੇਨ ਬਾਟਮ ਤੇ ਦੁਪੱਟਾ ਨਾਲ ਡਿਜ਼ਾਈਨਰ, ਚੈੱਕ ਕਰ ਲਓ। ਰੇਟ ਆ ਗਿਆ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਆ ਗਈ ਫ੍ਰੀ ਇਹਦੇ ਵਿੱਚ।
ਤੇ ਆ ਵੀ ਚੈੱਕ ਕਰਿਓ ਸੂਟ, ਬਹੁਤ ਪਿਆਰੀ ਕੁਆਲਿਟੀ ਆ ਗਈ ਜੇ ਸੂਟ ਦੀ, ਜਿਹਦੇ ਵਿੱਚ ਤੁਹਾਨੂੰ ਮਿਲਣਾ ਜੇ ਸਰਪਲਸ ਕਾਟਨ ਦਾ ਸੂਟ ਤੇ ਨਾਲ ਇਹਦੇ ਬਹੁਤ ਸੋਹਣਾ ਪੈਚ ਵਰਕ ਤੇ ਪੈਚ ਵਰਕ ਦੇ ਉੱਤੇ ਐਮਬ੍ਰੋਇਡਰੀ ਸਾਰੇ ਸੂਟ ਤੇ ਤੁਹਾਨੂੰ ਬੜੀ ਸ਼ਾਨਦਾਰ, ਦੁਪੱਟਾ ਨਾਲ ਮਸਲੀਨ ਦਾ, ਬਾਟਮ ਦੇ ਉੱਤੇ ਵੀ ਵਰਕ ਨਾਲ। ਰੇਟ ਇਹਦਾ ਸੇਮ ਅੱਠ ਸੌ ਪੰਤਾਲੀ ਰੁਪਏ। ਤੇ ਆ ਵੀ ਚੈੱਕ ਕਰਿਓ, ਇਹ ਵੀ ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਇਹਦੀ ਵੀ। ਤੇ ਆ ਲਓ ਜੀ, ਆ ਆ ਗਿਆ ਜੇ ਸੂਟ ਇਹਦਾ ਸਾਰਾ ਹੀ। ਤੇ ਆ ਰਹੀ ਜੇ ਇਹਦੇ ਨਾਲ ਬਾਟਮ ਟਾਈ ਐਂਡ ਡਾਈ the muslin ਦੀ ਤੇ ਨਾਲ ਦੁਪੱਟਾ ਇਹਦੇ ਜੇ ਮਸਲੀਨ ਦਾ। ਇਹ ਵੀ ਭਾਜੀ ਖੋਲਿਓ ਦੁਪੱਟਾ। ਦੁਪੱਟਾ ਸਾਰਾ ਡਿਜ਼ਾਈਨਰ ਬਣਿਆ ਜੇ, ਆਰੀ ਵਰਕ ਦਾ ਨਾਲ ਕੰਮ ਹੋਇਆ ਜੇ, ਪੈਚ ਦਾ ਡਿਜ਼ਾਈਨਰ ਦੁਪੱਟਾ ਜੇ। ਆ ਲਓ ਜੀ, ਆ ਬਣਿਆ ਜੇ ਦੁਪੱਟਾ ਇਹਦਾ ਸ਼ਾਨਦਾਰ ਜਿਹਾ। ਇਹਦਾ ਵੀ ਤੁਹਾਨੂੰ ਸੇਮ ਰੇਟ ਮਿਲ ਜਾਣਾ ਜੇ ਅੱਠ ਸੌ ਪੰਤਾਲੀ ਰੁਪਏ, ਫ੍ਰੀ ਸ਼ਿਪਿੰਗ ਮਿਲਣੀ ਜੇ। ਬਾਟਮ ਆਉਣੀ ਜੇ ਨਾਲ ਇਹਦੇ ਟਾਈ ਐਂਡ ਡਾਈ the muslin ਦੀ। ਤੇ ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰ ਲਓ, ਇਹ ਵੀ ਆ ਗਿਆ ਆਰੀ ਵਰਕ ਦੇ ਨਾਲ, ਪ੍ਰਿੰਟ ਬਹੁਤ ਸੋਹਣਾ ਜੇ ਤੇ ਨਾਲ ਇਹਦੇ ਬਾਟਮ ਜਿਹੜੀ ਜੇ ਬਹੁਤ ਸੋਹਣੀ ਜੇ ਪੈਚ ਵਰਕ ਵਾਲੀ, ਤੇ ਨਾਲ ਇਹਦੇ ਆਉਂਦਾ ਜੇ ਦੁਪੱਟਾ, ਦੁਪੱਟਾ ਆਉਂਦਾ ਜੇ ਮਸਲੀਨ ਦਾ ਟਾਈ ਐਂਡ ਡਾਈ ਦਾ। ਤੇ ਰੇਟ ਇਹਦਾ ਸੂਟ ਦਾ ਆਉਣਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਕਰਿਓ ਚੈੱਕ ਇੱਕ, ਜਿਹਦੇ ਵਿੱਚ ਬਹੁਤ ਸੋਹਣੀ tie and dye the bottom muslin the, muslin ਦਾ ਹੀ ਦੁਪੱਟਾ ਤੇ ਪ੍ਰਿੰਟ ਚੈੱਕ ਕਰ ਲਿਓ ਬਲੈਕ। ਸ਼ਿਪਿੰਗ ਆ ਗਈ ਫ੍ਰੀ, ਰੇਟ ਆ ਗਿਆ ਸੇਮ ਉਹੀ ਅੱਠ ਸੌ ਪੰਤਾਲੀ ਰੁਪਏ। ਤੇ ਆ ਵੀ ਚੈੱਕ ਕਰਿਓ ਜੀ, ਬਹੁਤ ਸ਼ਾਨਦਾਰ ਪ੍ਰਿੰਟ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣੇ ਵਰਕ ਦੇ ਨਾਲ, ਦੁਪੱਟਾ ਨਾਲ ਬਹੁਤ ਸੋਹਣਾ ਟਾਈ ਐਂਡ ਡਾਈ the, bottom ਨਾਲ ਮਸਲੀਨ ਦੀ ਤੇ ਰੇਟ ਇਹਦਾ ਵੀ ਸੇਮ ਆ ਗਿਆ ਜੇ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਚੈੱਕ ਕਰ ਲਿਓ, ਸੂਟ ਆ ਗਿਆ ਜੇ ਕਾਟਨ ਦੇ ਉੱਤੇ, ਬਹੁਤ ਪਿਆਰੀ ਕਾਟਨ ਜੇ। ਤੇ ਆਹ ਸਾਰਾ ਇਹਦੇ ਵਿੱਚ ਵਰਕ ਵੇਖ ਸਕਦੇ ਜੇ ਤੁਸੀਂ ਸੂਟ ਦੇ ਉੱਤੇ, ਸਾਰੇ ਦੀ ਸਾਰੇ ਸੂਟ 'ਚ ਤੁਹਾਨੂੰ ਵਰਕ ਮਿਲ ਜਾਣਾ ਜੀ। ਨਾਲ ਦੁਪੱਟਾ ਆਉਣਾ ਜੇ ਫੁੱਲ ਪਿਓਰ ਦਾ, ਬਾਟਮ ਆਉਣੀ ਜੇ ਨਾਲ ਇਹਦੇ ਰਿਓਨ ਦੀ ਤੇ ਇਹਦਾ ਵੀ ਰੇਟ ਸੇਮ ਆਉਣਾ ਜੇ ਅੱਠ ਸੌ ਤੇ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਤੇ ਆ ਵੀ ਕਰਿਓ ਚੈੱਕ ਇੱਕ ਹੋਰ ਸੋਹਣਾ ਜਿਹਾ ਘੈਂਟ ਜਿਹਾ ਸੂਟ, ਜਿਹਦੇ ਵਿੱਚ ਆਹ ਸੂਟ ਆਉਣਾ ਜੇ ਬਹੁਤ ਸੋਹਣਾ, ਸ਼ਰਟ ਆਉਣੀ ਜੇ ਇਹਦੀ ਮਸਟਰਡ ਕਲਰ ਦੀ, ਨਾਲ ਬਾਟਮ ਆਉਣੀ ਜੇ ਬਹੁਤ ਸੋਹਣੀ ਪੇਂਟ ਵਾਲੀ ਤੇ ਨਾਲ ਦੁਪੱਟਾ ਆਉਣਾ ਜੇ ਔਰਗੈਂਜਾ ਦਾ, ਉਸ ਤੋਂ ਵੀ ਸੋਹਣਾ ਪੇਂਟ ਵਾਲਾ। ਭਾਜੀ ਖੋਲਿਓ, ਆ ਲਓ ਜੀ, ਇਹ ਆਪਣੇ ਕੋਲ ਸੂਟ ਇੱਕ ਸੈਂਪਲ ਦੇ ਤੌਰ ਤੇ ਰੈਡੀ ਹੋ ਕੇ ਆਇਆ ਆ। ਰੇਟ ਆ ਗਿਆ ਇਹਦਾ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਆ ਗਈ ਫ੍ਰੀ। ਬਹੁਤ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ, ਘੈਂਟ ਜਿਹਾ ਕਨਸੈਪਟ ਜੇ। ਤੇ ਇੱਕ ਆ ਵੀ ਚੈੱਕ ਕਰ ਲਓ, ਇਹ ਵੀ ਸੂਟ ਜਿਹੜੇ ਸੀਗੇ ਪਲੱਸ ਰੇਂਜ ਦੇ ਸੀਗੇ, ਪਰ ਹੁਣ ਆਪਣੇ ਕੋਲ ਜ਼ਿਆਦਾ ਹੈ ਨਹੀਂ ਇਹਦੇ ਵਿੱਚ ਆਪਣੇ ਕੋਲ ਸਟਾਕ, ਇਹ ਕਰਕੇ ਤੁਹਾਨੂੰ ਇਹ ਵੀ ਮੈਂ ਦੇ ਦੂੰਗਾ ਸਿਰਫ ਅੱਠ ਸੌ ਪੰਤਾਲੀ ਰੁਪਈਆਂ ਦੇ ਨਾਲ, ਜਿਹਦੇ ਵਿੱਚ ਬਾਟਮ ਤੇ ਵਰਕ ਜੇ, ਦੁਪੱਟਾ ਨਾਲ ਜੇ, ਇਹਦੇ ਨੈਕ ਤੇ ਵਰਕ ਜੇ, ਨਾਲ ਘੇਰੇ ਦੇ ਉੱਤੇ ਵਰਕ ਜੇ। ਫੈਬਰਿਕ ਹੈਗਾ ਜੇ ਇਹਦਾ ਕੋਰਾ ਕਾਟਨ ਦਾ, ਬਾਟਮ ਹੈਗੀ ਜੇ ਕਾਟਨ ਦੀ, ਦੁਪੱਟਾ ਹੈਗਾ ਜੇ ਮਸਲੀਨ ਦਾ। ਰੇਟ ਇਹਦਾ ਵੀ ਸੇਮ ਜੇ। ਅੱਛਾ, ਆ ਵੀ ਚੈੱਕ ਕਰ ਲਿਓ। ਆ ਤੁਸੀਂ ਨਾ ਮੈਂ ਵੀਡੀਓ ਪਾਈ ਸੀਗੀ ਤੇ ਬਹੁਤ ਪਿਆਰ ਦਿੱਤਾ ਸੀ ਵੀਡੀਓ ਨੂੰ ਤੁਸੀਂ, ਉਹ ਮੈਂ ਸ਼ਾਰਟ ਵੀਡੀਓ ਪਾਈ ਸੀ। ਹੁਣ ਇਹ ਆਪਾਂ ਤੁਹਾਨੂੰ ਮੈਂ ਲੌਂਗ ਵੀਡੀਓ ਦੀ ਡਿਟੇਲ ਦੱਸ ਦਿੰਦਾ ਸੂਟ ਦੀ, ਜਿਹਦੇ ਵਿੱਚ ਫੈਬਰਿਕ ਆਉਂਦਾ ਜੇ ਪਿਓਰ ਕੈਮਰਿਕ ਕਾਟਨ ਦਾ, ਵਰਕ ਬਹੁਤ ਸੋਹਣਾ ਆਉਂਦਾ ਜੇ ਘੇਰੇ ਤੇ, ਤੇ ਨਾਲ ਇਹਦੇ ਦੁਪੱਟਾ ਆਉਂਦਾ। ਆ ਭਾਜੀ ਦੁਪੱਟਾ ਖੋਲਿਓ।
ਇਹਦਾ ਦੁਪੱਟਾ ਆਉਂਦਾ ਜੇ ਬੜਾ ਪਿਆਰਾ ਜਿਹਾ, ਸ਼ਾਨਦਾਰ ਜਿਹਾ। ਦੁਪੱਟੇ ਤੇ ਆਉਂਦਾ ਜੇ ਬਹੁਤ ਸੋਹਣਾ ਵਰਕ। ਆ ਲਓ ਜੀ, ਆਹ ਦੁਪੱਟੇ ਦੇ ਵਰਕ ਬਹੁਤ ਸ਼ਾਨਦਾਰ ਆਉਂਦਾ ਜੇ ਤੇ ਕਲਰ ਤੁਹਾਨੂੰ ਮਿਲ ਜਾਣੇ ਇਹਦੇ ਵਿੱਚ ਇਸ ਟਾਈਮ ਦੇ ਉੱਤੇ ਤਿੰਨ। ਟੋਟਲ ਵਿੱਚ ਚਾਰ ਕਲਰ ਸੀਗੇ, ਆਪਣੇ ਕੋਲ ਇੱਕ ਕਲਰ ਖਤਮ ਹੋ ਗਿਆ, ਜਿਹਦੇ ਵਿੱਚ ਇੱਕ ਆ ਗ੍ਰੀਨ ਕਲਰ ਆਉਂਦਾ ਜੇ ਬਹੁਤ ਸੋਹਣਾ ਤੇ ਨਾਲ ਇੱਕ ਆਉਂਦਾ ਜੇ ਬਹੁਤ ਪਿਆਰਾ ਜਿਹਾ ਕਲਰ, ਕਾਪਰ ਜਿਹੀ ਸ਼ੇਡ। ਰੇਟ ਇਹਦਾ ਆ ਜਾਣਾ ਜੇ ਸੇਮ ਅੱਠ ਸੌ ਤੇ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਵੀ ਇੱਕ ਆ ਗਿਆ ਜੇ ਆਪਣੇ ਕੋਲ ਸੋਹਣੀ ਜਿਹੀ ਸ਼ੇਡ ਦੇ ਵਿੱਚ ਪਿਆਰਾ ਜਿਹਾ ਕਲਰ। ਇਹਦੇ ਨਾਲ ਆ ਮਾੜਾ ਜਿਹਾ ਇੱਕ ਵਾਸ਼ੇਬਲ ਜਿਹਾ ਲੱਗਾ ਜੇ ਦਾਗ ਜਿਹਾ, ਇਹ ਨਿਕਲ ਜੂਗਾ। ਤੇ ਆ ਜੇ ਸੂਟ ਸੋਹਣਾ ਜਿਹਾ, ਜਿਹਦੇ ਵਿੱਚ ਮਸਲੀਨ ਦਾ ਦੁਪੱਟਾ ਪੈਨਲ ਵਰਕ ਦੇ ਨਾਲ ਤੇ ਘੇਰੇ ਦਾ ਡਿਜ਼ਾਈਨ ਸ਼ਾਨਦਾਰ। ਰੇਟ ਸੇਮ ਉਹੀ ਅੱਠ ਸੌ ਪੰਤਾਲੀ ਰੁਪਏ। ਤੇ ਆ ਵੀ ਕਰਿਓ ਚੈੱਕ, ਬਹੁਤ ਪਿਆਰੀ ਸ਼ੇਡ ਜਿਹਦੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਮਸਲੀਨ ਦਾ ਦੁਪੱਟਾ ਜੇ ਤੇ ਪਿਓਰ ਕੈਮਰਿਕ ਕਾਟਨ ਦਾ ਫੈਬਰਿਕ ਜੇ। ਰੇਟ ਇਹਦਾ ਵੀ ਸੇਮ ਆ ਜਾਣਾ ਜੇ। ਇਸੇ ਦੇ ਵਿੱਚ ਹੀ ਇੱਕ ਹੋਰ ਪਿਆਰਾ ਜਿਹਾ ਕਲਰ ਜੇ, ਇਹ ਵੀ ਤੁਹਾਨੂੰ ਮਿਲ ਜੂਗਾ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਸੇਮ, ਸ਼ਿਪਿੰਗ ਫ੍ਰੀ, ਅੱਠ ਸੌ ਤੇ ਪੰਤਾਲੀ ਰੁਪਈਆਂ ਦਾ ਸੂਟ ਜੇ ਇਹ ਵੀ। ਤੇ ਆ ਆ ਗਿਆ ਜੇ ਕੋਰਾ ਕਾਟਨ ਦੇ ਉੱਤੇ ਸਿੰਧੀ ਬੂਟੀ ਦੇ ਵਰਕ ਦੇ ਨਾਲ, ਜਿਹਦੇ ਵਿੱਚ ਮਸਲੀਨ ਦੀ ਆਉਂਦੀ ਜੇ ਬਾਟਮ ਤੇ ਆ ਆਉਂਦਾ ਜੇ ਸਾਰਾ ਵਰਕ ਸਿੰਧੀ ਬੂਟੀ ਦਾ ਤੇ ਇਧਰੋਂ ਇਹਦੀ ਨੈਕ ਤੇ ਡਿਜ਼ਾਈਨ ਬਣਿਆ ਆਉਂਦਾ ਜੇ ਸੂਟ ਦੇ। ਆ ਲਓ ਜੀ, ਆ ਇਹਦਾ ਵੀ ਨੈਕ ਜੇ। ਇਹਦੀ ਜਿਹੜੀ ਲੈਂਥ ਆ ਉਹ ਬਣਦੀ ਜੇ ਬਤਾਲੀ ਤੱਕ ਤੇ ਸ਼ਿਪਿੰਗ ਆਉਂਦੀ ਜੇ ਫ੍ਰੀ। ਰੇਟ ਆਉਣਾ ਜੇ ਇਹਦਾ ਵੀ ਅੱਠ ਸੌ ਤੇ ਪੰਤਾਲੀ ਰੁਪਏ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ, ਮਸਟਰਡ ਸ਼ੇਡ, ਜਿਹਦੇ ਵਿੱਚ ਦੁਪੱਟਾ ਆਉਂਦਾ ਜੇ ਕੋਟਾ ਡੋਰੀਆ ਦਾ, ਪੈਚ ਵਰਕ ਐਮਬ੍ਰੋਇਡਰੀ ਜੇ ਦੁਪੱਟੇ ਤੇ। ਤੇ ਆ ਆਉਂਦਾ ਜੇ ਇੱਕ ਕਾਰਨਰ ਦੇ ਉੱਤੇ ਬਣਿਆ ਡਿਜ਼ਾਈਨ ਘੇਰੇ ਦਾ ਤੇ ਨਾਲ ਇਹਦੇ ਆਉਂਦਾ ਜੇ ਬਾਹਾਂ ਦਾ ਡਿਜ਼ਾਈਨ। ਫੈਬਰਿਕ ਮਿਲ ਜਾਣਾ ਜੇ ਕੈਮਰਿਕ ਕਾਟਨ ਦਾ, ਦੁਪੱਟਾ ਕੋਟਾ ਡੋਰੀਆ ਦਾ। ਰੇਟ ਇਹਦਾ ਵੀ ਸੇਮ ਆ ਜਾਣਾ ਜੇ ਅੱਠ ਸੌ ਤੇ ਪੰਤਾਲੀ ਰੁਪਏ। ਤੇ ਆ ਲਓ ਜੀ, ਇੱਕ ਆ ਵੀ ਸੂਟ ਕਰਿਓ ਚੈੱਕ, ਜਿਹਦੇ ਵਿੱਚ ਬਹੁਤ ਸੋਹਣਾ ਫੈਬਰਿਕ ਆਉਣਾ ਜੇ ਕੈਮਰਿਕ ਕਾਟਨ ਦਾ, ਨਾਲ ਐਮਬ੍ਰੋਇਡਰੀ ਵਰਕ ਆਉਣਾ ਜੇ ਬਹੁਤ ਜ਼ਿਆਦਾ ਸ਼ਾਨਦਾਰ। ਇਹਦੇ ਕੱਟ ਵਰਕ ਵਾਲਾ ਤੁਸੀਂ ਵੇਖ ਸਕਦੇ ਜੇ ਵਰਕ। ਨਾਲ ਇਹਦੇ ਆਉਂਦੀ ਜੇ ਬਾਟਮ ਤੇ ਦੁਪੱਟਾ ਨਾਲ ਆਉਂਦਾ ਜੇ ਟਾਈ ਐਂਡ ਡਾਈ ਦਾ। ਇਹਦਾ ਵੀ ਰੇਟ ਸੇਮ ਆ ਜਾਣਾ ਜੇ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਪਿਆਰਾ ਜਿਹਾ ਸੂਟ ਆਉਣਾ ਜੇ, ਬਹੁਤ ਸ਼ਾਨਦਾਰ ਡਿਜ਼ਾਈਨ ਜੇ ਕੱਟ ਵਰਕ ਦਾ ਇਹਦੇ ਉੱਤੇ ਵੀ। ਤੇ ਇਹਦੇ ਸੂਟ ਦੀ ਬਣਨੀ ਜੇ ਫਰੰਟ ਬੈਕ ਵਰਕ ਦੇ ਨਾਲ ਬਹੁਤ ਸੋਹਣੀ ਸ਼ਰਟ ਤੇ ਨਾਲ ਬਾਟਮ ਤੇ ਇਹ ਨਾਲ ਆਉਣਾ ਜੇ ਦੁਪੱਟਾ। ਇਹਦਾ ਸੂਟ ਦਾ ਬਣਦਾ ਜੇ ਫਰੰਟ ਬੈਕ ਵਰਕ। ਇਹ ਵੀ ਸੇਮ ਰੇਟ ਦੇ ਵਿੱਚ ਆ ਜਾਣਾ ਜੇ shipping free ਦੇ ਨਾਲ।
Received rupees two thousand on H D F C Bank Smart Hub U P I.
ਤੇ ਇੱਕ ਆ ਵੀ ਪਿਆਰਾ ਜਿਹਾ Colour check ਕਰਿਓ, ਬਹੁਤ ਸੋਹਣਾ ਕਲਰ ਜੇ ਤੇ ਜਿਹਦੇ ਵਿੱਚ ਬਹੁਤ ਸੋਹਣਾ ਵਰਕ ਆਉਣ ਡਿਆ ਜੇ, ਨਾਲ ਇਹਦੇ ਆਉਣ ਡਿਆ ਜੇ ਦੁਪੱਟਾ ਬਹੁਤ ਸ਼ਾਨਦਾਰ। ਇਹਦਾ ਵੀ ਰੇਟ ਸੇਮ ਆ ਜਾਣਾ ਜੇ ਅੱਠ ਸੌ ਪੰਤਾਲੀ ਰੁਪਏ। ਤੇ ਇੱਕ ਹੋਰ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਡਿਜ਼ਾਈਨ, ਇਹ ਵੀ ਸੇਮ ਰੇਟ ਦੇ ਨਾਲ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਆਉਣਾ ਜੇ ਘੇਰੇ ਤੇ। ਆ ਆਉਂਦਾ ਜੇ ਪਾਕਟ ਵਾਲਾ ਡਿਜ਼ਾਈਨ ਬਣਿਆ, ਨਾਲ ਦੁਪੱਟਾ ਆਉਂਦਾ ਜੇ ਐਮਬ੍ਰੋਇਡਰੀ ਵਾਲਾ, ਬਾਜੂ ਵਰਕ ਐਡ ਜੇ। ਇਹਦਾ ਵੀ ਰੇਟ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ, ਆ ਚੈੱਕ ਕਰ ਲਿਓ, ਬਾਜੂ ਵਰਕ ਐਡ ਜੇ, ਅੱਠ ਸੌ ਤੇ ਪੰਤਾਲੀ ਰੁਪਏ, ਫ੍ਰੀ ਸ਼ਿਪਿੰਗ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਹੁਣ ਆਹ ਜਿਹੜੇ ਸੂਟ ਸ਼ੁਰੂ ਹੋ ਗਏ ਆ, ਇਹਨਾਂ ਦੀ ਆ ਗਈ ਜੇ ਰੇਂਜ ਥੋੜੀ ਪਲੱਸ, ਤੇ ਚੈੱਕ ਕਰ ਲਿਓ। ਬਾਕੀ ਆ ਗਏ ਜੇ ਇਹਦੇ ਵਿੱਚ ਫੇਰ ਉਹੀ ਤਮੰਨਾ ਬ੍ਰਾਂਡ ਦੇ ਨਾਲ ਸੂਟ, ਤੇ ਨਾਲ ਸਾਰੇ ਸੂਟ ਦੇ ਵਿੱਚ ਆ ਜਾਣਾ ਜੇ ਵਰਕ, ਚੈੱਕ ਕਰੋ। ਬਹੁਤ ਹੀ ਪਿਆਰਾ ਵਰਕ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਆ ਘੇਰੇ ਤੇ ਵੀ ਇਹਦੇ ਸਾਰੇ ਹੀ ਵਰਕ ਮਿਲਣਾ ਜੇ, ਨਾਲ ਤੁਹਾਨੂੰ ਪੱਟੀ ਲੱਗੀ ਡਿਜ਼ਾਈਨਰ। ਦੁਪੱਟਾ ਜਿਹੜਾ ਜੇ ਉਹ ਵੀ ਸਾਰਾ ਵਰਕ ਵਾਲਾ ਮਿਲਣਾ ਤੇ ਬਾਟਮ ਇਹਦੇ ਵਿੱਚ ਮਿਲਣੀ ਜੇ ਪਲੇਨ ਤੁਹਾਨੂੰ। ਆ ਲਓ, ਚੈੱਕ ਕਰ ਲਿਓ। ਪਿਓਰ ਕਾਟਨ ਦਾ ਸੂਟ ਜੇ, ਜਿਹਦੇ ਵਿੱਚ ਤੁਹਾਨੂੰ ਇਹ ਮਿਲਣੀ ਆ ਫ੍ਰੀ ਸ਼ਿਪਿੰਗ ਦੇ। ਰੇਟ ਆਉਣਾ ਜੇ ਇਹਦਾ ਨੌ ਸੌ ਤੇ ਨੱਬੇ ਰੁਪਏ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਕੱਟ ਵਰਕ ਵਾਲਾ ਸੂਟ ਆ ਗਿਆ ਆਪਣੇ ਕੋਲ ਇੱਕ ਹੋਰ ਸੋਹਣਾ ਜਿਹਾ, ਇਹ ਵੀ ਮਿਲਣਾ ਜੇ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਕੱਟ ਵਰਕ ਮਿਲਣਾ ਜੇ। ਫੈਬਰਿਕ ਆਉਣਾ ਜੇ ਜਾਮ ਕਾਟਨ ਦਾ, ਬਾਜੂ ਵਰਕ ਵੀ ਐਡ ਜੇ ਤੇ ਨਾਲ ਦੁਪੱਟਾ ਮਿਲ ਜਾਣਾ ਜੇ ਤੁਹਾਨੂੰ ਇਹਦੇ ਵਿੱਚ ਔਰਗੈਂਜਾ ਦਾ। ਅੱਗੇ ਆ ਗਿਆ ਜੇ ਬਲੈਕ ਕਲਰ। ਬਲੈਕ ਕਲਰ ਦੇ ਵਿੱਚ ਵੀ ਕੱਟ ਵਰਕ ਵਾਲਾ ਡਿਜ਼ਾਈਨ, ਦੁਪੱਟਾ ਨਾਲ ਕ- ਇਹਦੇ ਆ ਜਾਣਾ ਮਸਲੀਨ ਕਾਟਨ ਦਾ, ਫੈਬਰਿਕ ਜਾਮ ਕਾਟਨ ਦਾ, ਰੇਟ ਸੇਮ ਉਹੀ ਨੌ ਸੌ ਨੱਬੇ ਦੇ ਨਾਲ। ਤੇ ਇੱਕ ਆ ਗਈ ਰਸਟ ਸ਼ੇਡ, ਇਹ ਵੀ ਆ ਗਈ ਜੇ ਬਹੁਤ ਸੋਹਣੀ ਸ਼ੇਡ, ਜਿਹਦੇ ਵਿੱਚ ਆ ਸਾਰਾ ਵਰਕ ਮਿਲਦਾ ਜੇ ਘੇਰੇ ਦਾ, ਨਾਲ ਦੁਪੱਟਾ, ਨਾਲ ਇਹਦੀਆਂ ਬਹੁਤ ਸੋਹਣੀਆਂ ਬਾਜੂ ਵਰਕ ਐਡ। ਇਹਦਾ ਵੀ ਰੇਟ ਸੇਮ ਆ ਗਿਆ ਨੌ ਸੌ ਤੇ ਨੱਬੇ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਆ ਗਿਆ ਜੇ ਇੱਕ ਹੋਰ ਪਿਆਰਾ ਜਿਹਾ ਸੂਟ, ਇਹ ਵੀ ਕਰਿਓ ਚੈੱਕ, ਜਿਹਦੇ ਵਿੱਚ ਸਾਰੇ ਸੂਟ ਤੇ ਆਉਂਦਾ ਜੇ ਗੋਟਾ ਪੱਟੀ ਵਰਕ ਸ਼ਾਨਦਾਰ। ਬਾਟਮ ਆਉਂਦੀ ਜੇ ਬਹੁਤ ਸੋਹਣੀ ਇਹਦੇ ਨਾਲ ਪਲੇਨ ਤੇ ਦੁਪੱਟਾ ਆਉਂਦਾ ਜੇ ਬਹੁਤ ਸੋਹਣਾ ਇਹਦੇ ਨਾਲ ਗੋਟਾ ਪੱਟੀ ਵਰਕ ਵਾਲਾ। ਇਹਦਾ ਵੀ ਸੂਟ ਦਾ ਰੇਟ ਤੁਹਾਨੂੰ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ ਨੌ ਸੌ ਤੇ ਨੱਬੇ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਵੀ ਕਰਿਓ ਚੈੱਕ ਇੱਕ ਹੋਰ ਸੋਹਣਾ ਜਿਹਾ ਸੂਟ, ਜਿਹਦੇ ਵਿੱਚ ਤੁਹਾਨੂੰ ਬਹੁਤ ਸ਼ਾਨਦਾਰ ਵਰਕ ਤੇ ਮਿਲਣਾ ਹੀ ਮਿਲਣਾ, ਨਾਲ ਫੈਬਰਿਕ ਬਹੁਤ ਟੌਪ ਦਾ ਆਉਣਾ ਜੇ ਕਾਟਨ ਦਾ, ਦੁਪੱਟਾ ਨਾਲ ਆਉਣਾ ਜੇ ਮਸਲੀਨ ਦਾ, ਦੁਪੱਟੇ ਤੇ ਵੀ ਵਰਕ ਜੇ ਸਾਰੇ। ਆਹ ਸੋਹਣਾ ਜਿਹਾ ਡਿਜ਼ਾਈਨ ਆਉਂਦਾ ਜੇ ਨੈਕ ਦਾ, ਆਹ ਬਾਜੂ ਵਰਕ ਜੇ ਨਾਲ ਇਹਦੇ, ਤੇ ਆਹ ਸੋਹਣਾ ਜਿਹਾ ਸੂਟ ਜੇ ਬਹੁਤ ਜ਼ਿਆਦਾ ਸ਼ਾਨਦਾਰ। ਇਹ ਵਾਸ਼ੇਬਲ ਨਿਕਲ ਜੂਗਾ, ਕੋਈ ਚੱਕਰ ਨਹੀਂਗਾ। ਤੇ ਨਾਲ ਇਹਦੇ ਬਹੁਤ ਸੋਹਣੀ ਆਉਂਦੀ ਜੇ ਬੈਕ ਸਾਈਡ ਇਹਦੀ ਬਣੀ ਸਾਰੀ ਸੂਟ ਦੀ। ਆ ਲਓ, ਆ ਚੈੱਕ ਕਰ ਲਓ, ਸਾਰੀ ਹੀ ਬੈਕ ਇਹਦੀ ਬਣੀ ਆਉਣੀ ਜੇ। ਇਹਦਾ ਵੀ ਰੇਟ ਸੇਮ ਆ ਜਾਣਾ ਜੇ ਨੌ ਸੌ ਤੇ ਨੱਬੇ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਆ ਗਿਆ ਅੱਗੇ ਇੱਕ ਹੋਰ ਪਿਆਰਾ ਜਿਹਾ ਸੂਟ ਪ੍ਰਿੰਟ, ਤੇ ਆ ਜੇ ਬਹੁਤ ਸੋਹਣਾ ਕੋਰਾ ਕਾਟਨ ਦਾ ਫੈਬਰਿਕ, ਦੁਪੱਟਾ ਵੀ ਨਾਲ ਸੇਮ ਤੇ ਨਾਲ ਇਹਦੇ ਬਾਟਮ ਵਰਕ ਆ ਜਾਣਾ ਜੇ। ਬਹੁਤ ਪਿਆਰਾ ਜਿਹਾ ਡਿਜ਼ਾਈਨਰ ਸੂਟ, ਚੈੱਕ ਕਰ ਲਓ। ਇਹਦਾ ਵੀ ਤੁਹਾਨੂੰ ਰੇਟ ਸੇਮ ਮਿਲ ਜਾਣਾ ਜੇ ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਆ ਗਿਆ ਬਹੁਤ ਸੋਹਣਾ ਕਾਟਨ ਦੇ ਉੱਤੇ। ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇੱਕ ਬਹੁਤ ਪਿਆਰੀ ਜਿਹੀ ਕੁਆਲਿਟੀ ਜੇ ਕਾਟਨ ਦਾ ਆ ਗਿਆ ਜੇ ਸੂਟ, ਜਿਹਦੇ ਚ ਸਾਰੇ ਸੂਟ ਦੇ ਵਿੱਚ ਵਰਕ ਮਿਲ ਜਾਣਾ ਤੁਹਾਨੂੰ ਬਹੁਤ ਸੋਹਣਾ ਆਰੀ ਵਰਕ ਦਾ। ਤੇ ਆ ਜਾਣਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ, ਆ ਨਾਲ ਬਾਜੂ ਵਰਕ, ਦੁਪੱਟਾ ਪਿਓਰ ਦਾ, ਘੈਂਟ suit, brand suit, rate same ਉਹੀ ਆ ਗਿਆ ਇਹਦਾ ਵੀ ਨੌਂ ਸੌ ਤੇ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਸੋਹਣੀ ਜੀ ਬੈਕ ਸਾਈਡ ਬਣੀ ਜੇ, ਪ੍ਰਿੰਟ ਬਹੁਤ ਸੋਹਣਾ ਜੇ ਬੈਕ ਤੇ ਵੀ। ਬਾਟਮ ਇਹਦੇ ਨਾਲ ਆਉਣੀ ਜੇ ਪਲੇਨ ਤੇ ਰੇਟ ਉਹੀ ਸੇਮ ਨੌਂ ਸੌ ਨੱਬੇ ਰੁਪਏ। ਕਰਿਓ ਚੈੱਕ ਇੱਕ ਹੋਰ ਸ਼ਾਨਦਾਰ ਜਿਹਾ ਸੂਟ, ਬੜਾ ਘੈਂਟ ਜਿਹਾ ਸੂਟ ਤੁਹਾਡੇ ਵਾਸਤੇ ਰੈਡੀ ਕੀਤਾ ਆ, ਜਿਹਦੇ ਵਿੱਚ ਇੱਕ ਬਹੁਤ ਸੋਹਣਾ ਸੂਟ ਆ ਜਿਹਦੇ ਉੱਤੇ ਪੇਂਟ ਹੋਇਆ। ਕਾਟਨ ਦੀ ਸ਼ਰਟ ਆ ਬਹੁਤ ਪਿਆਰੀ ਤੇ ਨਾਲ ਇਹਦੇ ਆ ਆਉਂਦੀ ਜੇ ਬਾਟਮ ਕਾਟਨ ਦੀ, ਇਹ ਵੀ ਬਹੁਤ ਜ਼ਿਆਦਾ ਸੋਹਣੀ, ਤੇ ਨਾਲ ਇਹਦੇ ਆਉਂਦਾ ਜੇ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਜੇ। ਭਾਈ, ਦੁਪੱਟਾ ਖੋਲਿਓ। ਦੁਪੱਟਾ ਬਹੁਤ ਸ਼ਾਨਦਾਰ ਡਿਜ਼ਾਈਨਰ ਬਣਿਆ ਜੇ ਸਾਰਾ ਹੀ ਇਹਦਾ। ਇਹਦੇ ਆ ਕਾਰਨਰਾਂ ਦੇ ਉੱਤੇ ਜਿਹੜੇ ਆ ਇਹਦੇ ਲਟਕਣ ਲਟਕਣ ਲੱਗੇ ਆ, ਸੋਹਣੇ ਜੇ ਬਣਿਆ ਡਿਜ਼ਾਈਨਰ ਜਿਹਾ ਦੁਪੱਟਾ। ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਨੌਂ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਰਹਿਣੀ ਜੇ। ਆ ਇਹਦੇ ਕਾਰਨਰਾਂ ਦੇ ਉੱਤੇ ਲੱਗੇ ਆਉਣੇ ਜੇ ਲਟਕਣ ਤੇ ਇਹਦੇ ਵਿੱਚ ਸੂਟ ਦੇ ਸਾਰਾ ਹੀ ਤੁਸੀਂ ਵੇਖ ਸਕਦੇ ਜੇ ਮਿਰਰ ਵਰਕ ਐਮਬ੍ਰੋਇਡਰੀ, ਪਲੱਸ ਇਹਦੇ ਵਿੱਚ ਹੋਇਆ ਜੇ ਹੈਂਡ ਪੇਂਟ ਤੇ ਪੱਲਿਆਂ ਦੇ ਉੱਤੇ ਲੱਗੀਆਂ ਜੇ ਪੱਟੀਆਂ ਸੇਮ ਬੇਸ ਕਲਰ ਦੀਆਂ ਸੂਟ ਨਾਲ ਦੀਆਂ। ਇਹਦਾ ਵੀ ਰੇਟ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਨੌਂ ਸੌ ਤੇ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਇਹ ਵੀਡੀਓ ਕਰਤੀ ਆ ਆਪਾਂ ਇੱਥੇ ਹੀ ਸਮਾਪਤ। ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਦਿਖਾਤੇ, ਰੇਟ ਮੈਂ ਦੱਸ ਦਿੱਤੇ ਆ ਤੇ ਤੁਸੀਂ ਹੁਣ ਜਲਦੀ ਜਲਦੀ ਬੁੱਕ ਕਰ ਲਿਓ। ਸਾਰੇ ਹੀ ਸੂਟ ਜਿਹੜੇ ਆ ਤੁਸੀਂ ਵੀਡੀਓ 'ਚ ਵੇਖ ਲਏ ਆ, ਬਹੁਤ ਟੌਪ ਟੌਪ ਦੇ ਆ। ਬਾਕੀ ਆ ਤੁਸੀਂ ਮੇਰੇ ਪਿੱਛੇ ਸੂਟ ਵੇਖਣ ਡਏ ਜੇ, ਇਹ ਸਾਰੇ ਹੀ ਸੂਟ ਜਿਹੜੇ ਆਪਣੇ ਕੋਲ ਰੈਡੀ ਹੋ ਕੇ ਆ ਗਏ ਆ ਕਾਟਨ ਦੇ ਉੱਤੇ। ਵੀਡੀਓ ਇਹਨਾਂ ਦੀਆਂ ਮੈਂ ਇੱਕ ਇੱਕ ਦਿਨ ਕਰਕੇ ਪੋਸਟ ਕਰੀ ਜਾਣ ਡਿਆ, ਤੁਸੀਂ ਪਿਆਰ ਦੇਣ ਡਿਆ ਜੇ ਸਟਾਕ ਨੂੰ, ਤੇ ਇਹਦੀ ਜਿਹੜੀ ਆ ਲੌਂਗ ਵੀਡੀਓ ਉਹ ਮੈਂ ਛੇਤੀ ਪੋਸਟ ਕਰੂੰਗਾ ਤੇ ਬਹੁਤ ਸੋਹਣਾ ਸਟਾਕ ਹੋਰ ਵੀ ਆ ਗਿਆ, ਉਹਦੀ ਵੀ ਵੀਡੀਓ ਛੇਤੀ ਅਪਲੋਡ ਕਰੂੰਗਾ। ਤੇ ਫਿਲਹਾਲ ਇੱਥੇ ਹੀ ਵੀਡੀਓ ਦੀ ਕਰਦੇ ਹਾਂ ਸਮਾਪਤੀ। ਫੇਰ ਮਿਲਾਂਗੇ ਨਵੇਂ ਸਟਾਕ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।